ਜਿਹੜੇ ਨਸ਼ੇੜੀ ਕੋਈ ਨਸ਼ਾ ਵਗੈਰਾ ਕਰਦੇ ਹੁੰਦੇ ਸੀ, ਇਹ ਹੌਟ ਸਪੌਟ ਸੀ, ਇੱਥੇ ਬੱਚੇ ਨਸ਼ਾ ਪੀਂਦੇ ਸੀ। ਕਿਸੇ ਨੂੰ ਵੀ ਜਿਹੜਾ ਨਸ਼ਾ ਨਹੀਂ ਕਰਨ ਦਿੱਤਾ ਜਾਊਗਾ। ਪਹਿਲੇ ਨਾਲੋਂ ਪਚਾਨਵੇਂ ਛੇ ਪਰਸੈਂਟ ਜਿਹੜਾ ਕੰਮ ਹੈ ਬਿਲਕੁਲ ਅਹ, ਜਿਹੜਾ ਖਤਮ ਹੋਇਆ ਨਸ਼ਾ। ਨਸ਼ੇ ਦਾ ਜਿਹੜਾ ਕੋਹੜ ਹੈ ਖਤਮ ਨਹੀਂ ਸੀ ਕੀਤਾ ਜਾ ਸਕਦਾ, ਇਕੱਲਾ ਪੁਲਿਸ ਮਹਿਕਮਾ ਨਹੀਂ ਕਰ ਸਕਦਾ। ਜਿਹੜੇ ਸਾਡੇ ਹੌਟ ਸਪੌਟ ਹੈ, ਜਿੱਥੇ ਜਿਹੜੇ ਨਸ਼ੇੜੀ ਕੋਈ ਨਸ਼ਾ ਵਗੈਰਾ ਕਰਦੇ ਹੁੰਦੇ ਸੀ, ਹੁਣ ਤੁਸੀਂ ਦੇਖ ਹੀ ਲਿਆ, ਕਿਉਂਕਿ ਸਾਰਿਆਂ ਤੋਂ ਸਮਰਾਲੇ ਸਾਡੇ ਏਰੀਏ 'ਚ ਜਿਹੜਾ ਕੰਦੋਲਾ ਫਾਰਮ ਹੈ, ਇਹ ਬੜਾ ਬੇਆਵਾਜ਼ ਜਿਹੀ ਬਿਲਡਿੰਗ ਹੈ, ਇੱਥੇ ਖੰਡਰਾਤ ਪਈ ਹੈ ਤੇ ਗਰਾਊਂਡ ਵੀ ਕਾਫੀ ਜਾਂਦੇ, ਜਿਹੜਾ ਜੰਗਲ ਟਾਈਪ ਹੈ। ਇਹ ਹੌਟ ਸਪੌਟ ਸੀ, ਇੱਥੇ ਬੱਚੇ ਨਸ਼ਾ ਪੀਂਦੇ ਸੀ। ਕਿਉਂਕਿ ਹੁਣ ਅਸੀਂ ਅੱਡ ਅੱਡ ਡੇਟਾਂ ਦੇ ਪਹਿਲੇ ਵੀ ਇੱਥੇ ਰੇਡ ਕਰ ਰਹੇ ਹਾਂ। ਉਹ caso operation ਦੇ ਤਹਿਤ ਅਸੀਂ ਇੱਥੇ ਸਰਚ ਜਿਹੜਾ ਸਰਚ ਆਪਰੇਸ਼ਨ ਚਲਾਇਆ ਸੀ, ਜਿੱਥੇ ਸਾਨੂੰ ਅਜੇ ਤੱਕ ਤਾਂ ਨਹੀਂ ਕੋਈ ਬੰਦਾ ਮਿਲਿਆ, ਪਰ ਅਸੀਂ ਹਰ ਹੌਟ ਸਪੌਟ ਤੇ ਜਿਹੜੀ ਆ ਵਾਜ ਨਜ਼ਰ ਜਿਹੜੀ ਆ ਪੂਰੀ ਨਜ਼ਰ ਰੱਖ ਰਹੇ ਹਾਂ। ਕਿਸੇ ਨੂੰ ਵੀ ਜਿਹੜਾ ਨਸ਼ਾ ਨਹੀਂ ਕਰਨ ਦਿੱਤਾ ਜਾਊਗਾ। ਇਹ ਇਹਦੇ ਰਿਗਾਰਡਿੰਗ ਅੱਜ ਅਸੀਂ ਸਰਚ ਆਪਰੇਸ਼ਨ ਚਲਾਇਆ ਸਮਰਾਲੇ ਤੇ, ਐਵੇਂ ਮਾਛੀਵਾੜੇ ਸਾਹਿਬ ਵੀ ਚੱਲ ਰਿਹਾ ਜੀ।
ਸਰ, ਕੋਈ ਅ, ਹੋਰ ਵੀ ਹੌਟਸਪੌਟ ਹੈਗਾ, ਕਰੋਗੇ ਸਰ ਜੀ?
ਹਾਂ ਹਾਂ, ਸ਼ਹਿਰ ਦੇ ਵਿੱਚ ਹੋਰ ਵੀ ਜਿਹੜੇ ਦੋ ਹੌਟ ਸਪੌਟ ਨਾ, ਉੱਥੇ ਵੀ ਸਰਚ ਕੀਤੀ ਜਾਊਗੀ।
ਇਹ ਸਰ caso operation ਜਾਂ ਯੁੱਧ ਨਸ਼ੇ ਵਿਰੁੱਧ ਇਹ ਡੈਡਲਾਈਨ ਕਿੰਨੀ ਕੁ ਤਰੀਕ ਤੱਕ ਹੈਗੀ ਹੈ ਜੀ?
ਇਹ ਤਾਂ ਸਾਡੀ ਆ ਲਾਸਟ ਮੰਥ ਹੀ ਆ ਜਿਹੜੀ ਆ ਮਈ ਤੱਕ ਹੀ, ਲਾਸਟ ਮਈ ਤੱਕ।
ਸਰ, ਆਪਣੇ ਏਰੀਏ ਦੇ ਵਿੱਚ ਅ, ਫਰਕ ਪਿਆ ਜੀ ਕੁਛ ਜਾਂ ਡਿਮਾਂਡ ਦਾ ਜਾਂ ਸਪਲਾਈ ਦਾ ਕੁਛ ਘਟੀ ਹੈ ਜੀ?
ਥੋੜ੍ਹਾ ਨਹੀਂ ਜੀ, ਬਿਲਕੁਲ ਮੈਂ ਤੇ ਆ ਕਹਿ ਸਕਦਾ ਦਾਅਵੇ ਨਾਲ ਵੀ ਸਾਡਾ ਜਿਹੜਾ ਸਤਾਨਵੇਂ ਅੱਠ ਪਰਸੈਂਟ ਫਰਕ ਪਿਆ, ਕਿਉਂਕਿ ਤੁਸੀਂ ਦੇਖਿਆ ਹੋਣਾ ਜਿਹੜੇ ਪਿੰਡਾਂ ਦੇ ਵਿੱਚ ਆਮ ਜਿਹੜੇ ਐਮ ਸੀ ਸਾਹਿਬਾਨ ਨੇ, ਉਹਨਾਂ ਤੋਂ ਵੀ ਤੁਹਾਨੂੰ ਪਤਾ ਲੱਗਿਆ ਹੋਣਾ, ਪਿੰਡਾਂ ਦੇ ਸਰਪੰਚਾਂ ਤੋਂ ਵੀ ਪਤਾ ਲੱਗਿਆ ਹੋਣਾ, ਤੁਸੀਂ ਪਿੰਡਾਂ 'ਚ ਵੀ ਜਾਂਦੇ ਆ, ਜਿਹੜੀ ਪਹਿਲੇ ਨਾਲੋਂ ਪਚਾਨਵੇਂ ਛੇ ਪਰਸੈਂਟ ਜਿਹੜਾ ਕੰਮ ਹੈ ਬਿਲਕੁਲ ਅਹ, ਜਿਹੜਾ ਖਤਮ ਹੋਇਆ ਨਸ਼ਾ। ਜਿਹੜਾ ਚਾਰ ਪੰਜ ਤਿੰਨ ਚਾਰ ਪਰਸੈਂਟ ਰਹਿ ਗਿਆ, ਉਹ ਵੀ ਸਾਡਾ ਲਾਸਟ ਸੰਭਲਾ ਜਿਹੜਾ ਹੈ ਇਹਦੇ ਵਿੱਚ ਖਤਮ ਕਰਾਂਗੇ। ਨਸ਼ਾ ਵੇਚਣ ਵਾਲੇ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਉਹਦੀ ਜਿਹੜੀ ਪ੍ਰਾਪਰਟੀ ਆ ਉਹ ਵੀ ਅਟੈਚ ਵਗੈਰਾ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਮੈਸੇਜ ਦੇਣਾ ਚਾਹੁੰਦਾ, ਜੇ ਹੁਣ ਵੀ ਜਿਹੜਾ, ਕਿਉਂਕਿ ਅਸੀਂ ਸਾਰੇ ਪਿੰਡ ਵਾਈਜ਼ ਵੀ ਡੀ ਸੀ ਕਮੇਟੀਆਂ ਬਣਾਈਆਂ ਹੈ, ਜਿਹੜੇ ਬਿਲਕੁਲ ਇਹਨਾਂ ਤੇ ਨਜ਼ਰ ਰੱਖ ਰਹੇ ਆ ਤੇ ਸਾਨੂੰ ਇਨਫੋਰਮੇਸ਼ਨ ਵੀ ਸਾਡੇ ਨਾਲ ਸ਼ੇਅਰ ਕਰ ਰਹੇ ਆ। ਬੜੀ ਚੰਗੀ ਗੱਲ ਹੈ, ਜਿਹੜਾ ਪਬਲਿਕ ਦਾ ਸਹਿਯੋਗ ਵੀ ਪੂਰਾ ਮਿਲ ਰਿਹਾ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਨਸ਼ੇ ਦਾ ਜਿਹੜਾ ਕੋਹੜ ਹੈ ਖਤਮ ਨਹੀਂ ਸੀ ਕੀਤਾ ਜਾ ਸਕਦਾ, ਇਕੱਲਾ ਪੁਲਿਸ ਮਹਿਕਮਾ ਨਹੀਂ ਕਰ ਸਕਦਾ। ਹੁਣ ਸਾਰੀ ਐਡਮਿਨਿਸਟ੍ਰੇਸ਼ਨ ਪੁਲਿਸ ਦੇ ਨਾਲ ਤੇ ਪਬਲਿਕ ਵੀ ਜਿਹੜੀ ਆ ਬਿਲਕੁਲ ਸਾਥ ਦੇ ਰਹੀ।